ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਅਮਨ ਦੇ ਮਸ਼ੀਨ, ਅੱਜ ਸ਼ੁਰੂ ਕਰਿਆ ਇਹਨੇ ਕੰਮ ਜੀਰੀ ਵਢਾਈ ਦਾ।
ਅੱਜ ਦੇਖਦੇ ਆਂਗੇ ਟਮਾਟਰੀ ਦਾ ਜ਼ੋਰ, ਇਹਦਾ ਪੰਪ ਦੀ ਕਰਾਈਏ ਸੈਟਿੰਗ।
ਤੇ ਚੱਲਦੀ ਆ ਸਾਹਮਣੇ ਪ੍ਰੀਤ, ਤੇ ਆ ਖੜਾ ਹੈ ਟਮਾਟਰੀ।
ਇਹਦੀ ਪੰਪ ਦੀ ਸੈਟਿੰਗ ਘਰੇ ਕੀਤੀ ਆ, ਇਹਦਾ ਜ਼ੋਰ ਦੇਖਣਾ ਅੱਜ।
ਅੱਜ ਦੇਖਾਂਗੇ ਜੋ ਟਮਾਟਰੀ ਦਾ। ਪੰਪ 'ਚ ਥੋੜੀ ਜਿਹੀ ਮੋਡੀਫਿਕੇਸ਼ਨ ਜੀ ਕਰੀ ਆ ਘਰੀ, ਦੇਖਦੇ ਆਂ ਜੀ ਫਰਕ ਪੈਂਦਾ ਜਾਂ ਨਹੀਂ ਪੈਂਦਾ।
ਇਹਦੇ ਲੋਹੇ ਦੀ ਗੋਲੀ ਆ, ਇਹਦੇ ਲੋਹੇ ਦੀ ਗੋਲੀ ਆ।
ਤੇ ਇੱਧਰ ਖੜਾ ਏ ਬਵੰਜਾ ਜ਼ੀਰੋ ਤਿੰਨ, ਇਹ ਜਿਹੜੇ ਆਪਣੇ ਪਹਿਲਾਂ ਆਏ ਨੇ ਸਕੂਟਰ ਗੇਅਰਾਂ ਵਾਲਾ ਉਹ ਟਰੈਕਟਰ ਆ।
ਸਕੂਟਰ ਗੇਅਰ ਵਾਲਾ।
ਆਹ ਦੇਖੋ, ਇਹਦੇ ਸਾਰੇ ਇੱਕ ਪਾਸੇ ਨੂੰ ਇਹ ਗੇਅਰ ਪੈਂਦੇ ਨੇ, ਮੂਹਰੇ ਪਿੱਛੇ ਨੂੰ, ਇੱਧਰ ਉੱਧਰ ਨੂੰ ਨਹੀਂ ਪੈਂਦੇ। ਤੇ ਬਾਕੀ ਝਾੜ ਜੀਰੀ ਦਾ ਵਧੀਆ। ਟਰਾਲੀ ਸੋਲਾਂ ਸੱਤ ਮੰਨ ਲਓ ਅੱਧੀ ਕੁ ਹੋ ਚੱਲੀ। ਤੇ ਦਿਖਾਉਂਦੇ ਆ ਫਿਰ ਆਪਾਂ ਤੁਹਾਨੂੰ ਜ਼ੋਰ।
ਹਾਂ ਹਾਂ, ਇੱਥੇ ਹੀ ਪਵਾ ਲੈਣਾ ਮੈਂ ਤਾਂ।
ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਤੇ ਫੇਰ ਫੇਰਾਂਗੇ ਇਹ ਚ
ਬੈਠਾ ਬਟਨ ਦਬਾਓ ਕੇ ਐਂ ਤਾਂ ਕਹਿੰਦੇ ਤੁਹਾਨੂੰ
ਫੇਰ ਇਹ ਚ ਫੇਰਾਂਗੇ ਮਲਚਰ, ਮਲਚਰ ਮਾਰ ਕੇ ਫਿਰ ਚੱਲੂਗਾ ਪਲਾਓ। ਤੇ ਇੱਕ ਆਪਾਂ ਜਿਹੜਾ ਟਰੈਕਟਰ ਲਿਆ, ਪਹਿਲਾਂ ਆਪਾਂ ਵੀਡੀਓ ਪਾਈ ਸੀ, ਟਰੈਕਟਰ ਦੇਖ ਕੇ ਆਏ ਸੀ ਅੱਠ ਸੌ ਪਚਵੰਜਾ, ਨਾਲੇ ਉਹ ਦੇਖਦੇ ਆ ਅੱਜ ਲੈ ਕੇ ਆਉਨੇ ਆ, ਉਹ ਵੀ ਚਲਾ ਚਲੂ ਕੇ ਚੈੱਕ ਕਰਦੇ ਆ, ਫਿਰ ਉਹ ਹਿਸਾਬ ਨਾਲ ਉਹਦਾ ਸੌਦਾ ਕਰਾਂਗੇ ਜਿਵੇਂ ਵੀ ਹੋਇਆ। ਬਹਿ ਗਿਆ ਜੱਸੂ ਟਮਾਟਰੀ ਤੇ, ਤੇ ਦੇਖਦੇ ਆ ਅੱਜ ਇਹਦਾ ਜੋਰ ਟਰਾਲੀ ਤੇ ਕੀ ਕਹਿੰਦਾ ਏ, ਕਿੰਨਾ ਕੁ ਮਾਰਦਾ ਜ਼ੋਰ। ਧੂੰਆਂ ਦੀ ਲਾਟ ਦਿਖਾ ਦਿਆ, ਧੂੰਆਂ ਮਾਰਿਆ ਧੂੰਆਂ। ਪਾਉਣੇ ਆ ਦਾਣੇ ਵਿੱਚ ਵਿੱਚ ਦੱਕੀਆਂ ਥੋੜੀਆਂ ਥੋੜੀਆਂ ਗਿੱਲੀਆਂ ਵੀ ਨੇ। ਬਾਕੀ ਅੱਜ ਦੇਖਦੇ ਆ ਟਮਾਟਰੀ ਦਾ ਜਲਵਾ। ਜਦੋਂ ਫਸਲ ਵੱਢਣੀ ਹੁੰਦੀ ਆ ਪੂਰਾ ਚਾਅ ਹੁੰਦਾ ਵਿਆਹ ਇੰਨਾ, ਤੇ ਰੌਣਕਾਂ ਲੱਗੀਆਂ ਰਹਿਣੀਆਂ ਨੇ ਹੁਣ ਵੀਹ ਦਿਨ ਪੱਚੀ ਦਿਨ। ਜੀਰੀ ਵੱਢ ਲਈ, ਆਲੂ ਦੀ ਬਿਜਾਈ ਸ਼ੁਰੂ ਹੋ ਜਾਣੀ ਆ, ਪੂਰਾ ਨਜ਼ਾਰਾ ਆਊਗਾ। ਤੇ ਨਾਲੇ ਤੁਹਾਨੂੰ ਦੱਸਦੇ ਆ ਜੀ ਆਪਾਂ ਪੰਪ ਦੀ ਕੀ ਮੋਡੀਫਿਕੇਸ਼ਨ ਕਰੀ ਆ, ਕੀ ਗੱਲਬਾਤ ਆ, ਦੱਸਦੇ ਆ ਸਾਰਾ ਹੀ। ਤੇ ਹਲੇ ਮੰਡੀਆਂ 'ਚ ਹੜਤਾਲ ਕਰੀ ਹੋਈ ਆੜਤੀਆਂ ਨੇ ਤੇ ਵਿੱਚੇ ਲੇਬਰ ਨੇ।
ਇੰਨੀ ਕੱਢ ਕਹਿੰਦੀ ਆਪਣੇ ਵਾਲੇ ਦੀ ਨਹੀਂ ਹੈਗੀ, ਭੈਣ ਦੀ ਮਰਾਂਗੇ ਦੇ ਬਵੰਜਾ ਤੋਂ
ਬਾਕੀ ਜੀਰੀ ਤਕਰੀਬਨ ਸੁੱਕੀ ਹੋ ਆ, ਪੂਰੀ ਪੱਕੀ ਹੋਈ ਆ ਜੀਰੀ, ਕੋਈ ਦਾਣਾ ਵਿੱਚ ਨਰਮ ਨਹੀਂ ਹੈਗਾ।
ਝਾੜ ਵਾਧੂ ਹੈਗਾ,
ਝਾੜ ਵਧੀਆ ਨਿਕਲ ਆਊਗੀ, ਤੀਹ ਤੋਂ ਪਲੱਸ ਨਿਕਲ ਆਊ, ਤੀਹ ਬੱਤੀ ਦੀ। ਦੇਖੋ
ਜੇ ਘਟ ਗਈ ਕਾ ਬਿੱਗਾ ਚੱਕ ਦਾਂਗੇ, ਹੋਰ ਕੀ ਆ।
ਆਹ ਮੁੰਡੇ ਦੇ ਚੱਲ ਰਹੀ ਆ ਮਸ਼ੀਨ ਆਮਨੇ ਦੇ। ਦੋ ਜਵਾਨ ਆ ਫਿਰਦੇ ਨੇ। ਚੱਲਦਾ ਹੀ ਕੰਮਕਾਰ ਵਢਾਈ ਦਾ ਹਜੇ। ਇੱਕ ਖੇਤ ਵੱਢਿਆ ਗਿਆ ਆਪਣਾ ਤੇ ਇਧਰਲੇ ਖੇਤ 'ਚ ਲੱਗੀ ਹੋਈ ਆ ਮਸ਼ੀਨ, ਚੱਲਦੀ ਆ ਸਾਹਮਣੇ। ਇੱਕ ਟਰਾਲੀ ਭਰ ਗਈ ਉਧਰਲੇ ਪਲਾਟ 'ਚੋਂ, ਉਹ ਹੈਗਾ ਦੋ ਕੁ ਕਿੱਲਿਆਂ ਦਾ ਪਲਾਟ ਤੇ ਸੋਲਾਂ ਸੱਤ ਟਰਾਲੀ ਭਰ ਗਈ। ਝਾੜ ਠੀਕ ਆ ਜੀਰੀ ਦਾ, ਵਧੀਆ ਏ। ਤੇ ਆਹ ਟਰਾਲੀ 'ਚ ਤਕਰੀਬਨ ਇੱਕ ਟੈਂਕ ਪੈ ਗਿਆ ਤੇ ਵਿੱਚ ਵਿੱਚ ਕਿਤੇ ਕਿਤੇ ਦੱਗੀਆਂ ਇਹ 'ਚ ਗਿਰੀਆਂ ਹੋਈਆਂ ਨੇ ਖੇਤ 'ਚ, ਤੇ ਉਹਦੇ ਕਰਕੇ ਥੋੜ੍ਹੀ ਜਿਹੀ ਹੌਲੀ ਵੱਢਦਾ ਏ। ਤੇ ਮਸ਼ੀਨ ਦੀ ਵਢਾਈ ਵੀ ਇੱਕ ਨੰਬਰ ਆ ਤੇ ਜਿਹੜਾ ਚਲਾ ਰਿਹਾ ਡਰਾਈਵਰ ਫੋਰਮੈਨ ਵਧੀਆ ਵੱਢ ਰਿਹਾ ਐਨ ਪੂਰੀ। ਖੇਤ ਆ ਸੁੱਕਾ ਹੀ ਆ, ਆਲੂਆਂ ਲਈ ਐਨ ਪੂਰੀ ਵਧੀਆ ਜ਼ਮੀਨ ਬਣੂਗੀ। ਦੇਖੋ ਚਿੱਟਾ ਹੋਇਆ ਪਿਆ ਹੇਠੋਂ ਖੇਤ ਤੇ ਹਲੇ ਵੀ ਗਿੱਲੇ ਹੀ ਨਿਕਲੂਗਾ ਹੇਠਾਂ ਹੇਠੋਂ ਜਦੋਂ ਪਲੋ ਮਾਰਨੇ ਨੇ। ਬਾਕੀ ਦਿਖਾਵਾਂਗੇ ਤੁਹਾਨੂੰ ਜਲਵਾ ਅੱਠ ਸੌ ਪਚਵੰਜਾ ਦਾ, ਜਦ ਵੱਢੀ ਤੋਂ ਬਾਅਦ ਬਾਹਰ ਕੱਢਾਂਗੇ, ਦਿਖਾਉਂਦੇ ਆ ਜ਼ੋਰ ਝੋਟੇ ਦਾ। ਮੁਲਾਜ਼ਮ ਵੱਢ ਰਿਹਾ ਲਾਗਾਂ ਜਿਹੜੇ ਸਾਈਡ ਤੇ ਰਹਿ ਜਾਂਦੇ ਨੇ। ਉੱਧਰ ਛਕ ਰਹੇ ਨੇ ਪ੍ਰਸ਼ਾਦਾ ਪਾਣੀ। ਦੇਖੋ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਘੱਟੋ ਘੱਟ ਸੱਤ ਅੱਠ ਬੰਦੇ ਜੀਰੀ ਵੱਢਣ ਆਏ ਨੇ, ਚਾਰ ਕਿੱਲਿਆਂ ਦਾ ਗੇੜ, ਫੁੱਲ ਰੌਣਕਾਂ ਨੇ। ਹੁਣ ਨਜ਼ਾਰੇ ਆਈ ਜਾਣੇ ਨੇ, ਜਾਈ ਜਾਣੇ ਨੇ। ਵੀਹ ਪੱਚੀ ਦਿਨ ਇਦਾਂ ਹੀ ਰਹਿਣਾ ਕੰਮ।
ਆਹ ਪਲਾਟ ਵੀ ਵੱਢਣਾ ਆਪਾਂ ਇੱਧਰਲਾ, ਜਿਹੜਾ ਨਾਲ ਖੜੀ ਹੈ ਜੀਰੀ, ਇਹ ਆਪਣੇ ਜੱਸੂ ਦੀ ਆ, ਇਹ ਵੀ ਵੱਢਣੀ ਅੱਜ। ਇਹ ਮਸ਼ੀਨ ਆਉਂਦੀ ਆ, ਹੋਰ ਦੂਈ ਮਸ਼ੀਨ ਆਊਗੀ, ਉਹ ਤੋਂ ਵਢਾਉਣੀ ਆ। ਤੇ ਪੂਰੀ ਪੱਕੀ ਹੋਈ ਆ ਜੀਰੀ ਇਹ ਵੀ। ਬਾਕੀ ਹਲੇ ਮੰਡੀਆਂ 'ਚ ਤਾਂ ਭਰਤੇ ਭਰਦੇ ਭਰਦੇ ਨਹੀਂ ਹੈਗੇ ਹਲੇ ਆੜ੍ਹਤੀਏ, ਔਖਾ ਹੀ ਆ ਕੰਮ। ਪਰ ਆਲੂਆਂ ਵਾਸਤੇ ਤਾਂ ਹੁਣ ਹੀਲਾ ਕਰਨਾ ਹੀ ਪੈਣਾ ਜੇ ਆਲੂ ਲਾਉਣੇ ਨੇ, ਨਹੀਂ ਲੇਟ ਹੋਈ ਜਾਂਦਾ ਕੰਮ ਆਲੂਆਂ ਦਾ ਵੀ। ਆਹ ਦੇਖੋ ਪੱਕੀ ਪਈ ਆ ਪੂਰੀ ਇਹ ਵੀ। ਤੇ ਆ ਜਾਵੇ ਮਸ਼ੀਨ ਫਿਰ ਵਢਾਉਂਦੇ ਆ ਖੇਤ ਵੀ। ਇਹ ਹੈਗਾ ਢਾਈ ਤਿੰਨ ਕਿੱਲਿਆਂ ਦਾ ਗੇੜ ਆ ਇਹ ਜੀ। ਹੁਣ ਦਿਖਾਉਂਦੇ ਆ ਤੁਹਾਨੂੰ ਜਲਵਾ ਅੱਠ ਸੌ ਪਚਵੰਜਾ ਦਾ ਵੀ ਕੀ ਕਹਿੰਦਾ ਏ। ਟਰਾਲੀ ਭਰੀ ਆ ਫੁੱਲ, ਬਹਿ ਗਿਆ ਜੱਸੂ ਝੋਟਾ ਤੇ ਟਰੈਕਟਰ ਵੀ ਝੋਟਾ ਹੀ ਆ। ਦੇਖਦੇ ਆ ਕੀ ਕਹਿੰਦਾ ਏ। ਲਾ ਲਿਆ ਤੀਏ ਲੋਚ, ਮੈਂ ਕੱਢਦਾ ਲਾਟ ਧੂਏ ਦੀ। ਲੈ ਸ਼ੰਮੂ ਮੋਟਰਸਾਈਕਲ ਫੜਾ। ਨਾ ਬੰਨੀ ਬਣੇ ਰਹੋ ਵੀਡੀਓ 'ਚ ਸਾਰੇ, ਦਿਖਾਉਣਾ ਜਲਵਾ।
ਨਿਕਲ ਜਾਣਾ, ਸੌਖਾ ਹੀ ਨਿਕਲ ਜਾਣਾ। ਨਿਕਲ ਗਿਆ, ਸੌਖਾ ਹੀ ਨਿਕਲ ਗਿਆ। ਚਲੋ ਭਾਈ, ਨਿਬੜ ਗਿਆ ਕੰਮ, ਨਿਕਲ ਗਿਆ। ਖੇਤ ਸੁੱਕਾ ਦੀ, ਉਹਦੇ ਕਰਕੇ ਜਲਬਾ ਹਲੇ ਪੂਰਾ ਦਿਖਾਇਆ ਨਹੀਂ ਟਰੈਕਟਰ ਨੇ, ਨਹੀਂ ਦਿਖਾਉਂਦੇ ਜੇ ਮਾੜਾ ਮੋਟਾ ਗਿੱਲਾ ਹੁੰਦਾ ਟਰੈਕਟਰ ਦਾ ਜਲਬਾ। ਜਲਬਾ ਦਿਖਾਇਆ ਨਹੀਂ ਉੱਕਣ, ਖੇਤ ਕੇ ਸੁੱਕਾ ਦੀ। ਆਪਾਂ ਦੇਖਾਂਗੇ, ਜਲਬਾ ਦਿਖਾਵਾਂਗੇ।